ਲੈ ਬਈ, ਮੇਰੇ ਪਿੱਛੇ ਨਾ ਤੇਲੇ ਦੀ ਵੀਡੀਓ ਹੈ ਜਿਹੜੀ ਮੈਂ ਪੂਰੀ ਪਾਤੀ। ਆਹ ਵੀਡੀਓ ਦੇ ਵਿੱਚ ਮੋਟਾ ਮੋਟਾ ਇਹ ਤੁਹਾਨੂੰ ਦੱਸਦਾ, ਕਹਿੰਦੇ ਵੀਹ ਦਿਨ ਤੱਕ ਝੋਨਾ ਵੱਢਿਆ ਜਾਣਾ, ਕੀ ਸਪਰੇਅ ਕਰੀਏ ਬਾਈ? ਜਦੋਂ ਲਾਸਟ ਪਾਣੀ ਲਾਓਗੇ, ਉਹਦੇ ਵਿੱਚ ਆਹ ਨਾਂ ਦੀ ਦਵਾਈ ਪਾ ਦਿਓ, B P M C ਪੰਜਾਹ M L, ਪੰਜ ਸੌ M L, ਤੇ ਤਿੰਨ ਸੌ ਰੁਪਏ ਦਾ ਕੰਮ ਹੈ। ਇਹ ਚੜ੍ਹਦੀ ਆ, ਪਰ ਦਵਾਈ ਮਾੜਾ ਜਿਹਾ ਆਪਦਾ ਪ੍ਰਬੰਧ ਕਰਕੇ ਪਾਇਓ। ਜੇ ਤੀਹ ਦਿਨ ਲੈ ਜੂਗੀ, ਜੇ ਬਾਸਮਤੀ ਆ ਬਾਈ ਤਾਂ ਹਿੱਬੀਫਿਨ ਪਾ ਦਿਓ ਬਾਈ ਜਾਂ ਪੈਕਸਾਲੋਨ ਪਾ ਦਿਓ। ਜੇ ਕੋਈ ਪੂਸ਼ਾ ਪਾਸ਼ਾ ਫਿਰ ਵੀ ਤੁਸੀਂ ਆਹ ਪਾ ਦਿਓ। ਜੇ ਸਸਤੇ 'ਚ ਜਾਣਾ, ਯੂਪੀਐਲ ਦੀ ਮੇਜਨ ਪਾ ਸਕਦੇ ਆ। ਵਸਫ ਦਾ ਵੀ, ਵਲੈਕਸੋ ਦਾ ਵੀ ਬਹੁਤ ਵਧੀਆ ਕੰਮ ਹੈ ਜੇ ਤੁਸੀਂ ਮਹਿੰਗੀ ਨਹੀਂ ਕੀਤੀ। ਇੱਕ ਆ ਸੈਪਰ ਆ, ਨਾਲੇ ਹਰਾ ਰੱਖਦੀ ਹੈ, ਇੰਡੋਫਿਲ ਦੀ ਆਈ ਆ ਬਾਈ, ਦੋ ਸੌ ਗ੍ਰਾਮ ਇਹਦੀ ਡੋਜ਼ ਆ, ਐਸੀਫੇਟ ਹੈ ਇਹਦੇ ਵਿੱਚ, ਨਾਲ ਅਸ਼ੀਨ ਵਾਲਾ ਟੈਕਨੀਕਲ ਆ, ਇਹ ਵੀ ਤੁਸੀਂ ਪਾ ਸਕਦੇ ਹੋ। ਜੇ ਇਹ ਨਹੀਂ ਪਾਉਣੀ, ਸਸਤੀਆਂ ਜਾਣੀਆਂ ਤਾਂ ਚੈਸ, ਅਸ਼ੀਨ, ਠੀਕ ਹੈ, ਕੋਇਨ ਗਾਰਡ, ਘਰੜਾ ਦੀ ਲਾਲ ਕਟਾਰਾ, ਮੀਡਾ, ਇਹ ਤਾਂ ਹੈਗੀਆਂ ਹੈਗੀਆਂ ਨੇ। ਦਸ ਦਿਨ ਤੱਕ ਵੱਢਿਆ ਜਾਊ, ਕੀ ਕਰੀਏ ਬਾਈ? ਕੋਈ ਲੋੜ ਨਹੀਂ, ਬਸ ਹੱਥਾਂ ਤੇ ਹੱਥ ਮਾਰ ਕੇ ਬਹਿ ਜਾਓ। ਜੇ ਤੁਹਾਨੂੰ ਲੱਗਦਾ ਵੀ ਟਿੱਬੀਆਂ ਜੀਆਂ ਬਹਿੰਦੀਆਂ ਨੇ, ਕਿਉਂਕਿ ਤੇਲਾ ਟਿੱਬੀਆਂ ਤੇ ਅਟੈਕ ਕਰਦਾ, ਉੱਥੇ ਜੇ ਮਾੜੀ ਮੋਟੀ ਇੱਕ ਅੱਧੀ ਢੋਲੀ ਮਾਰ ਦਿਓ, ਅਦਰਵਾਈਜ਼ ਲੋੜ ਨਹੀਂ।